ਭਾਈ ਜੀ, ਆਹ ਪ੍ਰਧਾਨ ਨੇ ਤਾਂ ਮਨ ਖੁਸ਼ ਕਰ ਦਿੱਤਾ। ਪਹਿਲੀ ਵਾਰੀ ਪ੍ਰਧਾਨ ਦੀਆਂ ਗੱਲਾਂ ਸੁਣੀਆਂ ਨੇ। ਪ੍ਰਧਾਨ ਕਹਿੰਦਾ ਕਿ ਜਿੰਨਾ ਵੀ ਪੈਸਾ ਅਸੀਂ ਇਕੱਠਾ ਕਰਾਂਗੇ ਔਰ ਜਿੰਨੇ ਵੀ ਸਾਡੇ ਭਰਾ ਜਿਹੜੇ ਆ ਜੋ ਆਟੋ ਚਲਾਉਂਦੇ ਨੇ, ਉਹਨਾਂ ਦੀ ਮਦਦ ਕੀਤੀ ਜਾਵੇਗੀ। ਔਰ ਪ੍ਰਧਾਨ ਨੇ ਮਦਦ ਵਾਸਤੇ ਕਿਹਾ, ਨਹੀਂ ਤਾਂ ਬਹੁਤ ਸਾਰੇ ਅਸੀਂ ਪ੍ਰਧਾਨ ਵੇਖੇ ਤਾਂ ਬਹੁਤ ਯੂਨੀਅਨਾਂ ਵੇਖੀਆਂ। 90% ਪ੍ਰਧਾਨ ਤੇ ਯੂਨੀਅਨਾਂ ਦਾ ਇੱਕੋ ਹੀ ਕੰਮ ਹੈ ਕਿ ਪਾਰਟੀ ਪੂਰਟੀ ਕਰ ਲੈਣੀ, ਜਿਹੜੇ ਪੈਸੇ ਇਕੱਠੇ ਹੋਣੇ ਆ, ਜਾਂ ਆਪਣੀ ਨਿੱਜੀ ਜ਼ਰੂਰਤ ਵਾਸਤੇ ਵਰਤ ਲੈਣੇ। ਲੇਕਿਨ ਆਹ ਪ੍ਰਧਾਨ ਨੇ ਅੱਜ ਦਿਲ ਖੁਸ਼ ਕਰ ਦਿੱਤਾ ਔਰ ਬੋਲ ਕੇ ਚੈਲੰਜ ਕੀਤਾ ਕਿ ਜਿੰਨਾ ਵੀ ਪੈਸਾ ਸਾਡੇ ਕੋਲ ਇਕੱਠਾ ਹੋਵੇਗਾ, ਆਪਣੇ ਡਰਾਈਵਰ ਭਰਾਵਾਂ ਵਿੱਚੋਂ ਕਿਸੇ ਦਾ ਟਾਇਰ ਪੈਂਚਰ ਹੋ ਜਾਂਦਾ, ਟਾਇਰ ਫਟ ਜਾਂਦਾ, ਕਿਸੇ ਨੂੰ ਹੋਰ ਕੋਈ ਕਿਸੇ ਤਰ੍ਹਾਂ ਦੀ ਜ਼ਰੂਰਤ ਪੈ ਜਾਂਦੀ ਤਾਂ ਉਸ ਦੀ ਮਦਦ ਕੀਤੀ ਜਾਵੇਗੀ। ਔਰ ਜਦੋਂ ਪ੍ਰਧਾਨ ਨੇ ਲਫ਼ਜ਼ ਕਹੇ ਆ ਤਾਂ ਮੀਡੀਆ ਦੇ ਸਾਹਮਣੇ ਕਹੇ ਆ। ਤੁਸੀਂ ਵੀ ਗੱਲਬਾਤ ਪੂਰੀ ਸੁਣਨੀ ਆ। ਔਰ ਇਹੋ ਜਿਹਾ ਜਰਨੈਲ ਥਾਪਣਾ ਤਾਂ ਕਿਤੇ ਕਿਤੇ ਵਿਰਲਿਆਂ ਨੂੰ ਹੀ ਮਿਲਦਾ। ਔਰ ਧੰਨਵਾਦ ਪਹਿਲੇ ਤਾਂ ਉਹਨਾਂ ਦਾ ਕਰ ਦਈਏ ਜਿਨ੍ਹਾਂ ਨੇ ਇਸ ਨੂੰ ਜਰਨੈਲ